ਪਾਰਟੀ ਪਾਰਟੀ ਨੂੰ ਹਮੇਸ਼ਾ ਸਾਥ ਰਿਹਾ ਹੈ ਕਿ ਜਾਣਤਾ ਚੀਨ ਨੇ ਜਾਂ ਇੰਡੀਆ ਨੇ ਇੱਕ ਯੂਰੇਨੀਅਮ ਅਰਿੰਚਮੈਂਟ ਪਲਾਂਟ ਜਾਂ ਤਾਂ ਤੀਬਤ ਦੇ ਵਿੱਚ ਲਾਇਆ ਹੈ ਤੇ ਜਾਂ ਇੰਡੀਆ ਦੇ ਵਿੱਚ ਲਾਇਆ ਹੈ ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਹੁੰਦਾ ਹੈ ਯੂਰੇਨੀਅਮ ਅਰਿੰਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬ bomb ਨਿਊਕਲিয়ার ਬ bomb ਬਣਦੇ ਹੈ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਇਰੇਨੀਅਮ ਐਂਡ ਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਨੇ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ ਪਰ ਇਹ ਹੈਜੀਨ ਰਿਚਮੈਂਟ ਪਲਾਂਟ ਸਹੀ ਹੈ ਤਦੇ ਸਾਡੇ ਪਾਣੀਆਂ ਦੇ ਵਿੱਚ ਰੇਨੀਅ ਮਾਰ ਜੇੜਾ ਆਪਣਾ ਗੰਗਾ ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ ਸਾਰਾ ਸੀ ਬ੍ਰਿਜ ਸਾਰਾ ਫੈਕਟਰੀ ਦਾ ਲੈਦਰ ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟਿਸਪੇਸ਼ਨ ਆਫ ਦ ਪੀਪਲ ਜਿੱਥੋਂ ਦੀ ਇਹ ਪਾਣੀ ਜਾਂਦੇ ਹੈ ਉਹਨਾਂ ਦੀ ਹੁੰਦੀ ਨਹੀਂ ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੀਰੀਅਨ ਲਾ ਫੈਂਦਾ ਕਿ ਵਾਟਰਸ ਆਰ ਅ ਸਟੇਟ ਸਬਜੈਕਟ ਜੇ ਸਟੇਟ ਸਬਜੈਕਟ ਹੈ ਮੈਂ ਸਮਝ ਨਹੀਂ ਸਕਦਾ ਕਿ ਫੇਡ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣਾ ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦਾ ਹੁਣ ਇਹੋ ਜਿਹੇ ਬੰਦੇ ਸਾਡੇ ਲੀਡਰ ਹੋ ਤੇ ਉਹਨਾਂ ਨੂੰ ਇਹ ਲੇ ਦਿੱਤਾ ਕੋ ਕੋ ਨਾਵੇ ਤਾਂ ਫੇਰ ਆਪਾਂ ਕਿੱਥੇ ਖੜੇ ਆ ਸਾਡੀ ਪਾਰਟਿਸਪੇਸ਼ਨ ਕੀ ਹੈ ਇਸ ਕੰਟਰੀ ਦੀ ਗਵਰਨੈਂਸ ਦੇ ਵਿੱਚ ਉਹ ਜ਼ੀਰੋ ਹੈ ਵਾਹਿਬ ਕੇ ਕਾਂਨ ਸਾਹਿਬ ਐਂਕ ਚ ਕੀ ਫਰੇ ਤੁਸੀਂ ਬਹੁਤ ਸੋਣਾ ਇਹ ਟੌਪਿਕ ਚੁਣਿਆ ਜੀ ਜੀ ਅੱਜ ਬਹੁਤ ਸਾਨੂੰ ਲੋੜ ਹੈ ਪਰ ਇਹ ਜੇ ਕੋਈ ਗੱਲ ਕਰਦੀ ਰਿਹਾ ਜਿਹੜਾ ਮੁੱਦਾ ਹੈ ਇਹਦੇ ਨਾਲ ਸਾਡੀ ਜਿਹੜੀ ਸਿਹਤ ਹੈ ਉਹ ਤਬਾਹ ਹੋ ਰਹੀ ਹੈ ਤੇ ਜਿਹੜਾ ਯੂਰੇਨੀਅਮ ਪਾਣੀ ਦੇ ਵਿੱਚ ਆਉਂਦਾ ਹੈ ਉਹਦੇ ਨਾਲ ਕੈਂਸਰ ਹੋ ਰਿਹਾ ਹੈ ਤੇ ਕੈਂਸਰ ਦੀ ਬਿਮਾਰੀ ਦੇ ਲਈ ਅਜੇ ਤੱਕ ਸਾਡੇ ਕੋਲੇ ਪੂਰੇ ਇਲਾਜ ਨਹੀਂ ਹੈ ਅਸੀਂ ਦੇਖਿਆ ਹੈ ਕਿ ਜਿਹੜਾ ਸਤਲੁਜ ਦਾ ਪਾਣੀ ਹੈ ਇਹ tibet ਤੋਂ ਸ਼ੁਰੂ ਹੁੰਦਾ ਹੈ ਸਤਲੁਜ ਦਰਿਆ ਉੱਥੋਂ ਸ਼ੁਰੂ ਹੁੰਦਾ ਹੈ ਤੇ tibet ਦੇ ਵਿੱਚੋਂ ਇਹ 322 ਕਿਲੋਮੀਟਰ ਦਾ ਸਫ਼ਰ ਕਰਕੇ ਹਿਮਾਚਲ ਦੇ ਪਿੰਡ ਲਾਂਗ ਕਵਿਨ ਦੇ ਵਿੱਚ ਤਾਸ਼ਨ ਗਾਂਝ ਦੇ ਵਿੱਚ ਹਿਮਾਚਲ ਚ ਆ ਜਾਂਦਾ ਹੈ ਇੰਡੀਆ ਚ ਆ ਜਾਂਦਾ ਫਿਰ ਇਹ ਪੰਜਾਬ ਚ ਆ ਜਾਂਦਾ ਜੇ ਜਦੋਂ ਆਪਾਂ ਨੰਗਲ ਜਾਂਦੇ ਆ ਉੱਥੇ ਹੈਵੀ ਵਾਟਰ ਪਲੈਂਟ ਫਰਟੀਲਾਈਜ਼ਰ ਫੈਕਟਰੀ ਜਿਹੜੀ ਨੰਗਲ ਹੈ ਉਹਦੇ 'ਚ ਲੱਗੀ ਹੋਈ ਹੈ ਹੁਣ ਹੈਵੀ ਵਾਟਰ ਪਲੈਂਟ ਦਾ ਵੀ ਤਲਕਾ ਥਿਊਰੇਨੀਅਮ ਦੇ ਨਾਲ ਹੈ ਇਸ ਨੂੰ ਜਦੋਂ ਇਨਰਿਚ ਕਰਦੇ ਆ ਰੇਨੀਅਮ ਨੂੰ ਉਦੋਂ ਹੈਵੀ ਵਾਟਰ ਦੀ ਲੋੜ ਪੈਂਦੀ ਹੈ ਤੇ ਸਾਡੀ ਪਾਰਟੀ ਨੂੰ ਹਮੇਸ਼ਾ ਸਾਖ ਰਿਹਾ ਹੈ ਕਿ ਜਾਣਤਾ ਚੀਨ ਨੇ ਜਾਂ ਇੰਡੀਆ ਨੇ ਇੱਕ ਯੂਰੇਨੀਅਮ ਅਰਿੰਚ ਐਨਰੀਚਮੈਂਟ ਪਲੈਂਟ ਜਾਂਤਾ ਤਿੱਬਤ ਦੇ ਵਿੱਚ ਲਾਇਆ ਤੇ ਜਾਂ ਇੰਡੀਆ ਦੇ ਵਿੱਚ ਲਾਇਆ ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਹੁੰਦਾ ਹੈ ਜਿੰਨਾ ਚਿਰ ਦੀ ਦ੍ਰਾਫਤ ਨਹੀਂ ਹੁੰਦੀ ਉਹ ਤਾਂ ਸਿਰਫ ਪਤਾ ਨਹੀਂ ਲੱਗਦਾ ਜਿਹੜੇ ਸਾਡੇ ਹੁਣ ਨਵੇਂ ਚੀਫ ਚੀਫ ਜਸਟਿਸ ਆਏ ਆ ਉਹਨਾਂ ਨੇ ਵੀ ਆਪਣੀ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਰੇਡੀਅਮ ਦਾ ਤੇ ਸੱਤ ਲਿਟਰ ਦਾ ਠਾਇਆ ਤੇ ਮੈਂ ਸਮਝਦਾ ਕਿ ਉਹਨਾਂ ਦੀ ਪਹੁੰਚ ਇੰਨੀ ਉੱਚੀ ਨਹੀਂ ਹੋ ਸਕੂਗੀ ਕਿ ਇਸ ਦੇ ਉੱਤੇ ਕੋਈ ਫੈਸਲਾ ਸਾਨੂੰ ਸੁਣਾ ਸਕਣ ਕਿਉਂ ਕਰਕੇ ਜਿਹੜਾ ਵਰਲਡ ਹੈਲਥ ਓਰਗੇਨਾਈਜੇਸ਼ਨ ਹੈ ਉਸਨੇ ਅਪਡੇਟਡ ਸਟੈਂਡਰਡ ਸਾਨੂੰ ਦਿੱਤੇ ਹੈ ਕਿ ਪਾਣੀ ਕਿੰਨਾ ਸਾਫ਼ ਹੋਣਾ ਚਾਹੀਦਾ ਕੀ ਇਹਦਾ ਸਟੈਂਡਰਡ ਹੋਣਾ ਚਾਹੀਦਾ ਪਰ ਸਾਡੀ ਗਵਰਨਮੈਂਟ ਇੱਥੇ ਦੇ ਪਾਸੇ ਆਉਂਦੀ ਨਹੀਂ ਤੇ ਨਾ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਯੂਰੇਨੀਅਮ ਅਨਰੀਚਮੈਂਟ ਪਲਾਂਟਸ ਚੀਨ ਦੇ ਵਿੱਚ ਲੱਗੇ ਤਿੱਬਤ ਤੇ ਇੰਡੀਆ ਦੇ ਵਿੱਚ ਲੱਗੇ ਐ ਇਹ ਕਿੱਥੇ ਲੱਗੇ ਐ ਜੋ ਪਰਕੀਨਾਂ ਦਾ ਵੇਸ ਸਾਰਾ ਸਤਲੁਜ ਦੇ ਵਿੱਚ ਜਾਂਦਾ ਜਿਹੜਾ ਹੈਵੀ ਵਾਟਰ ਫੈਕਟਰੀ ਐ એનਰਜੀ ਉਹਦਾ ਵੀ ਇਹ ਹੈ ਪਾਣੀ ਸਤਲੁਜ ਦੇ ਵਿੱਚ ਜਾਂਦਾ ਇਹ ਤਾਂ ਇੱਕੋ ਇੱਕ ਇਲਾਜ ਐ ਜੇ ਆਪਾਂ ਸਾਰੇ ਤੁਹਾਡੀ ਕਮੇਟੀ ਇਸ ਮਸਲੇ ਨੂੰ ਇੰਟਰਨੈਸ਼ਨਲ ਐਟੋਮਿਕ ਏਜੰਸੀ ਵਨਰ ਦੇ ਵਿਕਟਰ ਲੈ ਕੇ ਜਾਈ ਜਿਹੜਾ ਸਾਰਾ ਪਤਾ ਕਰ ਸਕਦੀ ਹੈ ਕਿ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ ਜੋ ਕਰਤੇ ਯੂਰੇਨੀਅਮ ਇਨਰੀਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬ bomb ਨਿਊਕਲੀਅਰ ਬ bomb ਬਣਦੇ ਹੈ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਇਰੇਨੀਅਮ ਐਂਡ ਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੀਆਂ ਸੋ ਇਹਦੀ ਬਹੁਤ ਜ਼ਰੂਰੀ ਜ਼ਰੂਰੀ ਜ਼ਰੂਰਤ ਹੈ ਪਰ ਇਸ ਨੂੰ ਜੇ ਸਿਰਫ ਇੰਟਰਨੈਸ਼ਨਲ ਐਟੋਮਿਕ એનર્ਜੀ ਏਜੰਸੀ ਇਸ ਦੀ ਰਿਪੋਰਟ ਸਾਨੂੰ ਦੇਊਗੀ ਤਾਂ ਸਾਨੂੰ ਪਤਾ ਲੱਗ ਸਕੂਗਾ ਕਿਉਂ ਕਰਕੇ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ ਹੈ ਔਰ ਇਹ ਹੈ ਜਿਹੜੇ ਐਨਰਚਮੈਂਟ ਪਲਾਨ ਸਹੀ ਹੈ ਤਦੇ ਸਾਡੇ ਪਾਣੀਆਂ ਦੇ ਵਿੱਚ ਰੇਨੀ ਮਾਰ ਰਿਹਾ ਹੁਣ ਸਫਾਈ ਦੀ ਗੱਲ ਆਪਾਂ ਜ਼ਰੂਰ ਕਰਦੇ ਆ ਪਰ ਸਫਾਈ ਰੱਖਦੇ ਨਹੀਂ ਹੁਣ ਇੰਡੀਆ ਦੇ ਵਿੱਚ 10 ਸਾਲ ਤੋਂ ਰਾਈਟ ਵੇਂ ਹਿੰਦੂਤਵਾ ਪਾਰਟੀ ਹੈ ਬੀਜਪੀ ਤੇ ਅਰਸ ਇਸ ਇਹਦਾ ਰਾਜ ਹੈ ਤੇ ਜਿਹੜਾ ਆਪਣਾ ਗੰਗਾ ਹੈ ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ ਸਾਰਾ ਸੀਵਰੇਜ ਸਾਰਾ ਫੈਕਟਰੀ ਦਾ ਲੈਦਰ ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ ਜੇ ਜਿਹੜੀ ਸਭ ਤੋਂ ਅਜੀਬ ਗੱਲ ਤੁਹਾਨੂੰ ਲੱਗੂਗੀ ਤੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਵਾਰਾਨਸੀ ਤੋਂ MP ਚੁਣੇ ਜਾਂਦੇ ਆ ਜਦੋਂ MP ਆਪਣੇ ਹਲਕੇ 'ਚ ਵਾਰਾਨਸੀ 'ਚ ਜਾਂਦੇ ਆ ਤੇ ਉਹਨਾਂ ਦਾ ਟਾਇਲਟ ਵੀ ਗੰਗਾ ਦੇ ਵਿੱਚ ਜਾਂਦਾ ਦੱਸੋ ਹੁਣ ਫਿਰ ਇਸ ਮੁਲਕ ਦਾ ਕੀ ਕੀਤਾ ਜਾਵੇ ਜੇ ਪ੍ਰਾਈਮ ਮਿਨਿਸਟਰ ਦਾ ਟਾਇਲਟ ਅੱਪਾ ਕੋਸ਼ ਕਰਤਾ ਸਾਦੇ ਨਹੀਂ ਜੇ ਇੰਨੀ ਸੂਝ ਹੈ ਨਹੀਂ ਨਾ ਪਾਰਟੀ ਵਾਲਿਆਂ ਨੂੰ ਸੂਝ ਹੈ ਕਿ ਇਹਨਾਂ ਨੂੰ ਹਟਾਈਏ ਤੇ ਬਾਹਰ ਚਲੇ ਜਾਇਆ ਕਰ ਨੇਦਰ ਉਦਰ ਫਿਰ ਆਪਣਾ ਵਿਆਸ ਹੈ ਵਿਆਸ ਵੀ ਹਿੰਦੂ ਦਾ ਬਹੁਤ ਧਾਰਮਿਕ ਦਰਿਆ ਹੈ ਇਹ ਸ਼ੁਰੂ ਹੁੰਦਾ ਰੁਤਾਂਗ ਪਾਸ ਤੋਂ ਤੇ ਵਿਆਸ ਰਿਸ਼ੀ ਦੇ ਜਟਾਂ ਦੇ ਵਿੱਚ ਚੋ ਪਾਣੀ ਨਿਕਲ ਕੇ ਇਹ ਬਿਆਸ ਸਾਡਾ ਪਾਣੀ ਪੰਜਾਬ ਚੋਂ ਆਉਂਦਾ ਹੈ ਹਿਮਾਚਲ ਚ ਤੇ ਹਿਮਾਚਲ ਦੇ ਸ਼ਹਿਰਾਂ ਦੀ ਮੰਡੀ ਦੀ ਮਨਾਲੀ ਦੀ ਸਾਰੀ ਗੰਦਗੀ ਬਿਆਸ ਦੇ ਵਿੱਚ ਆਉਂਦੀ ਆ ਹੁਣ ਹਿਮਾਚਲ ਪ੍ਰਦੇਸ਼ ਬਹੁਤ ਕਟੜਾ ਸੂਬਾ ਉਹ ਤੇ ਮੁਸਲਮਾਨਾਂ ਦੀਆਂ ਮਸਜਿਦਾਂਗਰਾਈਆਂ ਜਾ ਰਹੀਆਂ ਹਨ ਪਰ ਮੇਰਾ ਮਤਲਬ ਹੈ ਕਿ ਜੇ ਜੇ ਸੂਜ ਹੈ ਤੇ ਵਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਇਹਦਾ ਪਾਣੀ ਨਿਕਲਦਾ ਹੈ ਤੇ ਜਦੋਂ ਆਰੀਅਨ ਸਾਡੇ ਦੇਸ਼ ਦੇ ਵਿੱਚ ਆਏ ਹੈ ਰਿਗਵੇਦਾ ਇਹਦੇ ਕੰਢਿਆਂ ਦੇ ਉੱਤੇ ਲਿਖਿਆ ਗਿਆ ਫਿਰ ਮੇਰਾ ਮਤਲਬ ਹੈ ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ ਨੈਸ਼ਨਲੀ ਅਕਸਰ ਰਾਈਟਵਿੰਗ ਅਲਟਰਾ ਨੈਸ਼ਨਲਿਸਟ ਪਾਰਟੀ 10 ਸਾਲ ਤੋਂ ਦਿੱਲੀ ਦੇ ਵਿੱਚ ਰੂਲ ਕਰ ਰਹੀ ਹੈ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟਿਸਪੇਸ਼ਨ ਆਫ ਦ ਪੀਪਲ ਜਿੱਥੋਂ ਦੀ ਇਹ ਪਾਣੀ ਜਾਂਦੇ ਹੈ ਉਹਨਾਂ ਦੀ ਹੁੰਦੀ ਵੀ ਨਹੀਂ ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੀਰੀਅਨ ਲਾ ਪੈਂਦਾ ਕਿ ਵਾਟਰਸ ਆਰ ਅ ਸਟੇਟ ਸਬਜੈਕਟ ਜੇ ਸਟੇਟ ਸਬਜੈਕਟ ਹੈ ਮੈਂ ਸਮਝ ਨਹੀਂ ਸਕਦਾ ਕਿ ਫੇਡ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣਾ ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦਾ ਹੈ ਇੰਟਰਨੈਸ਼ਨਲ ਰਿਪਰਟ ਫੇਡ ਦਾ ਰਾਈਟ ਵਿੰਗ ਨੂੰ ਮਾਰਾ ਲੱਗੂ ਜੇ ਮੈਂ ਹੋਰ ਅੱਗੇ ਕਹਿੰਦਾ ਉਹ ਇਹ ਹੈ ਕਿ ਜੇ ਆਪਣੇ ਇੰਟਰਨੈਸ਼ਨਲ ਰਿਪੇਰੀਅਨ ਪ੍ਰਿੰਸੀਪਲ ਪਾਣੀਆਂ ਦਾ ਫੋਲੋ ਕਰਨਾ ਹੈ ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਆਪਣੇ ਦਰਿਆ ਜਾਂਦੇ ਐ ਪਾਕਿਸਤਾਨ ਦੇ ਦਰਿਆ ਰਿਪੇਰੀਅਨ ਦੇ ਵਿੱਚ ਆਉਂਦੇ ਆ ਉਹਨਾਂ ਦਾ ਹੱਕ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਤੋਂ ਜ਼ਿਆਦਾ ਹੁਣ ਇਹ ਤੁਹਾਨੂੰ ਸ਼ਾਇਦ ਬੁਰਾ ਲੱਗੂਗਾ ਕਿ ਮੈਂ ਪਾਕਿਸਤਾਨ ਦੀ ਗੱਲ ਕਰਤੀ ਐ ਪਰ ਮੈਂ ਹੈਗਾ ਪਾਕਿਸਤਾਨ ਤੁਹਾਨੂੰ ਸੋ ਥੋੜੀ ਮੰਦਰ ਜੀ ਮੇਰੀ ਹੈਗੀ ਹੁਣ ਪਰਸੋਂ ਮੈਂ ਗਿਆ ਸੀਗਾ ਅੰਮ੍ਰਿਤਸਰ ਉੱਥੇ ਢੇਰ ਲੱਗੇ ਪਏ ਆ ਗੰਦਗੀ ਦੇ ਪਹਾੜ ਬੜੇ ਹੋਏ ਹੁਣ ਜਿਹੜੇ ਉਹ ਢੇਰਾਂ ਦੇ ਵਿੱਚੋਂ ਪਾਣੀ ਆਉਂਦਾ ਉਹ ਐਡਾ ਜ਼ਰੀਲੀ ਆ ਉਹਦੇ ਚ ਗੈਸਸੇਜ਼ ਆ ਉਹਦੇ ਵਿੱਚ ਕੈਮੀਕਲਸ ਨੇ ਤੇ ਸਾਰਾ ਪਾਣੀ ਅੰਡਰਗਰਾਊਂਡ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ ਦੁਰਗਾਣਾ ਮੰਦਿਰ ਦੇ ਵਿੱਚ ਜਾਂਦਾ ਹੈ ਪਰ ਨਾ ਸਾਡੇ ਹਿੰਦੂ ਨੂੰ ਸੁਰਤ ਹੈ ਨਾ ਸਿੱਖ ਨੂੰ ਸੁਰਤ ਹੈ ਕਿ ਉਸ ਡੰਪ ਦੇ ਵਿੱਚ ਬਿਜਲੀ ਬਣ ਸਕਦੀ ਹੈ ਤੇ ਆਪਾਂ ਬਿਜਲੀ ਕਿਉਂ ਨਹੀਂ ਬਣਾਉਂਦੇ ਹੈਗੇ ਤੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਦਿੱਤਾ ਜਾਂਦਾ ਹੈ ਉਸ ਡੰਪ ਦਾ ਤੁਸੀਂ ਦੇਖ ਕੇ ਆਓ ਕਿਸੇ ਵੇਲੇ ਮੈਂ ਤਾਂ ਕੱਲ ਇਨਾ ਕਿਆ ਹੋਇਆ ਸੀ ਕਿ ਮੈਂ ਪ੍ਰੈਸ ਨੂੰ ਕਿਹਾ ਕਿ ਆਹ ਜਿਹੜੇ ਪਹਾੜ ਬਣੇ ਹੋਏ ਆ ਇਨਾਂ ਦੇ ਉੱਤੇ ਹੀ ਪਲਾਸਟਿਕ ਦੇ ਪੇਪਰ ਬੜੇ ਐ ਪਹਾੜ ਚਿੱਟੇ ਹੋਏ ਪਏ ਐ ਇਹ ਲੱਗਦਾ ਨਾ ਕਿ ਬਰਫ਼ਾਂ ਹੈ ਜੀ ਐ ਤੇ ਜਦੋਂ ਇਹ ਕੇਜਰੀਵਾਲ ਸਾਹਿਬ ਬਾਹਰ ਆਏ ਜਾਂ ਮੋਦੀ ਸਾਹਿਬ ਆਏ ਇਹਨਾਂ ਨੂੰ ਇਹ ਬਰਫ਼ ਦੇ ਪਹਾੜਾਂ ਦੇ ਉੱਤੇ ਇਹਨਾਂ ਦਾ ਰੈਸਟ ਹਾਊਸ ਬਣਾਵਾਂਗੇ ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਗੰਦਗੀ ਕਿੰਨੀ ਇੱਥੇ ਹੈਗੀ ਐ ਤੇ ਅਸੀਂ ਕੁਝ ਕਰ ਨਹੀਂ ਸਕਦੇ ਤੇ ਜੇ ਗੰਗਾ ਨੂੰ ਨਹੀਂ ਸਾਫ ਕਰ ਸਕਦੇ ਤਾਂ ਫਿਰ ਇਹ ਸਰਕਾਰ ਜਿਵੇਂ ਮੇਰਾ ਮਤਲਬ ਹੈ ਇਹ ਕਾਨੂੰਨ ਬਣਾ ਰਹੀ ਹੈ ਮਾਈਨੋਰਟੀਜ਼ ਦੇਤੇ ਜ਼ਬਰ ਕਰ ਰਹੀ ਹੈ ਇਹਦੇ ਨਾਲ ਕਿਵੇਂ ਕੁਝ ਆਪਣਾ ਹੱਲ ਹੋ ਸਕਦਾ ਸੋ ਮੇਰਾ ਮਤਲਬ ਹੈ ਕਿ ਇਹ ਸਾਰਾ ਉੱਤੋਂ ਸ਼ੁਰੂ ਹੋਵੇ ਥੱਲੇ ਨੂੰ ਆਵੇ ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਸੰਜੀਦਗੀ ਦੇ ਨਾਲ ਕੰਮ ਕਰਨ ਤੇ ਇਹ ਕੰਮ ਹੋ ਸਕੇ ਕਿਉਂ ਕਰਕੇ ਜਿਹੜਾ ਵੀ ਸਾਡਾ ਫੂਡ 체ਨ ਹੈ ਉਹ ਵੀ ਸਾਰਾ ਪੋਲੂਟਡ ਹੋ ਗਿਆ ਤੇ ਜਿਹੜੇ ਟੈਲੀਫੋਨ ਸਾਡੇ 4G ਹੈ 5G ਹੈ ਇਹਦੇ ਨਾਲ ਸਾਰੀਆਂ ਮੱਖੀਆਂ ਸ਼ਹਿਦ ਦੀਆਂ ਮਰੀ ਜਾ ਰਹੀਆਂ ਤੇ ਸਾਰੇ ਪਾਸੇ ਪਤਾ ਸਾਨੂੰ ਸਾਰੀ ਫੀਸ ਦਾ ਹੈਗਾ ਪਰ ਇਹ ਕੋਈ ਕੰਤ ਨਹੀਂ ਰਿਹਾ ਹੁਣ ਇੰਡਸ ਵਾਟਰ ਟ੍ਰੀਟੀ ਬਣਾਈ ਹੈ ਇੰਡੀਆ ਨੇ ਤੇ ਪਾਕਿਸਤਾਨ ਤੇ ਵਰਲਡ ਬੈਂਕ ਨੇ ਤੇ ਸਾਡੀ ਗੱਲ ਤਾਂ ਵਿੱਚ ਆਈ ਨਹੀਂ ਸਾਨੂੰ ਕਿਉਂ ਨਹੀਂ ਪੁੱਛਿਆ ਗਿਆ ਇੰਡੀਆ ਤੇ ਪਾਕਿਸਤਾਨ ਨੇ ਆਪਸ ਵਿੱਚ ਗੱਲ ਕਰਕੇ ਇੰਡਸ ਵਾਟਰ ਟ੍ਰੀਟੀ ਬਣਾਈ ਅਰ ਜਿਹੜੇ ਅਸੀਂ ਲੋਕ ਹੈ ਜੀ ਅਸੀਂ ਜਨਰਸ ਅਸੀਂ ਅਜੇ ਵੀ ਆਪਣੇ ਆਪ ਨੂੰ ਸੋਵਰਨ ਮੰਨਦੇ ਆਂ ਜੋ ਕਰਕੇ ਅਸੀਂ ਆਪਣੀ ਸੋਵਰਨਿਟੀ ਕਦੇ ਛੱਡੀ ਨਹੀਂ ਹੈ ਤੇ ਜਿਹੜੇ ਸਾਡੇ ਕਨਸਟੀਟਿਊਸ਼ਨ ਕਨਸਟੀਟੂਟ ਅਸੈਂਬਲੀ ਦੇ ਦੋ ਮੈਂਬਰ ਸੀਗੇ ਸਰਦਾਰ ਭਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਸਿਕਹਮ ਨੂੰ ਦਸਤਖਤ ਨਹੀਂ ਕੀਤੇ ਠੀਕ ਹੈ ਮੈਨੂੰ ਕਹਿੰਦੇ ਹੋ ਕਿ ਤੂੰ ਦਸਖਤ ਕਰ ਦਿੰਦਾ ਤੇ ਐਮਪੀ ਬਣ ਜਾਂਦਾ ਇਹ ਮੇਰੀ ਮਜਬੂਰੀ ਹੈ ਕਿਉਂਕਿ ਮੈਂ ਪੀਸਫੁਲੀ ਕੰਮ ਕਰਨਾ ਚਾਹੁੰਦਾ ਤੇ ਮੈਨੂੰ ਕਰਨਾ ਪੈਂਦਾ ਪਰ ਜੇ ਤੁਸੀਂ ਪੁੱਛੋ ਕਿ ਕਨਸਟੀਟਿਊਸ਼ਨ ਸਸੀਂ ਮੰਨਦੇ ਹ ਜਿਹੜੋ ਸਾਡੇ ਕਨਸਟੀਟੂਐਂਟ ਮੈਂਬਰਸ ਜਿਹੜੇ ਉੱਥੇ ਗਏ ਸੀਗੇ ਇਸ ਨੂੰ ਬਣਾਉਣ ਦੇ ਲਈ ਉਹਨਾਂ ਨੇ ਦਸਖਤ ਨਹੀਂ ਜਦੋਂ ਕਨਸਟੀਟਿਊਸ਼ਨ ਦੇ ਕੀਤੇ ਤੇ ਫੇਰ ਅਸੀਂ ਕਿਵੇਂ ਕਹਿ ਸਕਦੇ ਕਿ ਜੀ ਅਸੀਂ ਤਾਂ ਮੰਨਦੇ ਹ ਤੇ ਬੰਡਸ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਕੀ ਇਸ ਕੰਡ ਆਰਟੀਕਲ 25 ਕਹਿੰਦੀ ਹੈ ਕਿ ਸਿੱਖਸ ਆਰ ਪਾਰਟ ਆਫ ਦ ਹਿੰਦੂ ਰਿਲੀਜੀਅਨ ਹੁਣ ਮੇਰਾ ਮਖੌਲ ਬਣਾ ਲਿਆ ਕਿ ਇਹ ਤਰਪਾਨ ਲੈ ਕੇ ਜਾਣਾ ਚਾਹੁੰਦਾ ਸੀਗਾ ਉਹਦੇ ਬਾਰੇ ਕਲੀਅਰ ਆਰਟੀਕਲ 25 'ਚ ਲਿਖਿਆ ਹੈ ਕਿ ਸਿੱਖ ਕੈਨ ਵੇਅਰ ਹਿਸ ਕਿਰਪਾਨ ਜਿਹੜੀ ਮੈਂ ਪਾਈ ਹੋਈ ਹੈ ਐਂਡ ਕੈਰੀ ਹਿਸ ਕਿਰਪਾਨ ਹੁਣ ਇਹਦੇ ਵਿੱਚ ਸ਼ੱਕ ਕੀ ਹੈ ਤੇ ਮੇਰੇ ਮਗਰ ਸਾਰੇ ਪਏਗੇ ਕਿ ਜੀ ਇਹ ਤੋੜਾ ਸਾਹਿਬ ਕਹਿੰਦੇ ਕਿ ਹੁਣ ਦੇਖੋ ਐਸਟੀਪੀਸੀ ਦਾ ਮਾਲਕ ਸੀਗਾ ਸਿੱਖਾਂ ਦੇ ਐਸਟੀਪੀਸੀ ਦਾ ਉਹ ਕਹਿੰਦੇ ਕਿ ਮਾਨ ਨੇ ਕਿਰਪਾਨ ਲਿਜਾ ਕੇ ਗਤਕਾ ਖੇਡਣਾ ਹੁਣ ਇਹੋ ਜਿਹੇ ਬੰਦੇ ਸਾਡੇ ਲੀਡਰ ਹੋਣ ਤੇ ਉਹਨਾਂ ਨੂੰ ਇੱਲ ਦੇਤਾ ਕੋ ਕੋਨਾਵੇ ਤਾਂ ਫੇਰ ਆਪਾਂ ਕਿੱਥੇ ਖੜੇ ਆ ਸਾਡੀ ਪਾਰਟਿਸਪੇਸ਼ਨ ਕੀ ਹੈ ਇਸ ਕੰਟਰੀ ਦੀ ਗਵਰਨੈਂਸ ਦੇ ਵਿੱਚ ਉਹ ਜ਼ੀਰੋ ਹੈ ਤਦੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਅਲੱਗ ਕਰੋ ਸਾਡੇ ਪਾਣੀ ਲੈਦਾ ਹੈ ਸਾਡਾ ਸਾਰਾ ਕੁਝ ਹੈ ਸਾਡਾ ਇਤਿਹਾਸ ਲੈਦਾ ਹੈ ਪਰ ਇਹ ਜਿਹੜੀ ਪੋਲੂਸ਼ਨ ਦੀ ਗੱਲ ਹੈ ਇਹ ਤਾਂ ਸਾਡਾ ਜਿਹੜਾ ਮਨ ਹੈ ਉਹ ਲੈਣਾ ਪਊtio ਕਰਕੇ ਪਾਣੀ ਤਾਂ ਸਾਡੇ ਹੈ ਜਿੰਨਾ ਚਿਰ ਸਾਡੀ ਰਹਿਣੀ ਲੰਦੇ ਤੁਸੀਂ ਇੰਡਸ ਵਾਟਰ ਟ੍ਰੀਟੀ ਕਿਵੇਂ ਬਣਾ ਸਕਦੇ ਹੋ ਜੋ ਜੋ ਕਨਸਟੀਟਿਊਸ਼ਨ ਕਹਿੰਦਾ ਕੀ ਰਿਪੇਰੀਅਨ ਕਾਨੂੰਨ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਨਦੀ ਗੁਜ਼ਰੇਗੀ ਉਹਦਾ ਹੱਕ ਪਹਿਲਾ ਹੈ ਤੇ ਸਾਡੇ ਬਗੈਰ ਪੁੱਛਾ ਰਾਜਸਥਾਨ ਹਰਿਆਣਾ ਦਿੱਲੀ ਨੂੰ ਪਾਣੀ ਦਿੱਤੇ ਜਾ ਰਹੇ ਹਨ ਮੇਰਾ ਮਤਲਬ ਇਹ ਸਰਗਰਛਾ ਅਸੀਂ ਬਰਦਾਸ਼ਤ ਨਹੀਂ ਜੀ ਕਰ ਸਕਦੇ ਹਾਂ ਜੀ ਤੇ ਅਸੀਂ ਤੁਹਾਡੀ ਕਮੇਟੀ ਦੇ ਨਾਲ ਪੂਰਾ ਖੜੇ ਹਾਂ ਤੇ ਜਦੋਂ ਤੁਸੀਂ ਕਹੋਗੇ ਕਿਥੇ ਜਾਣਾ ਅਸੀਂ ਜਾਵਾਂਗੇ ਤੇ ਤੁਹਾਡੀ ਸਪੋਰਟ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ